ਆਪਣੇ ਟਰੈਕਟਰ ਨੂੰ ਨਿੰਦ ਨਹੀਂ ਸਕਦਾ ਕੋਈ।
ਨਿੰਦ ਨਹੀਂ ਸਕਦਾ ਜੀ।
ਗਰੰਟੀ ਹੈ, 40 ਸਾਲ ਹੋ ਗਏ ਕੰਮ ਕਰਦੇ ਨੂੰ, ਨਾ ਕਾਗਜ਼ਾਂ ਵੱਲੋਂ ਕਹਿ ਸਕਦਾ ਕੋਈ।
ਨਾ ਕਾਗਜ਼ਾਂ ਵੱਲੋਂ ਕਹਿ ਸਕਦਾ।
ਮਤਲਬ ਹੀ ਨਹੀਂ ਜੀ, ਕਾਗਜ਼ਾਂ ਦਾ ਤਾਂ ਐਡਾ ਪੱਕਾ ਕੰਮ ਆ ਆਪਣਾ, ਆਪਾਂ ਗਲਤ ਕੰਮ ਹੀ ਨਹੀਂ ਕਰਨਾ ਹੈ। ਹਾਂਜੀ, 2014 ਮਾਡਲ ਹੈ ਜੀ, PB 13 Sangrur ਦਾ ਨੰਬਰ ਹੈ।
ਸੰਗਰੂਰ ਦਾ ਨੰਬਰ ਹੈ।
ਹਾਂਜੀ, ਚਾਰੇ ਟਾਇਰ ਨਵੇਂ ਨੇਗੇ ਜੀ। ਹਾਂਜੀ, ਇਹਦੇ ਵੀ ਚਾਰੇ ਟਾਇਰ 80 ਪੈਸੇ ਹੈ ਜੀ।
ਠੀਕ ਹੈ ਜੀ।
ਹਾਂ, ਡਬਲ ਪੰਪ ਹੈ ਜੀ, ਪਾਵਰ ਸਟੀਅਰਿੰਗ ਹੈ, ਡਿਸਟ੍ਰੀਬਿਊਟਰ। ਇਹਦੇ ਟਾਇਰ ਪਿਛਲੇ ਅੱਧੇ ਹੈ ਜੀ, ਅਗਲੇ 40 ਕੁ ਪੈਸੇ, ਇੰਜਨ ਗੇਅਰ ਦਾ ਓਕੇ ਹੈਗਾ। ਇਹ 2017 ਮਾਡਲ ਹੈ ਜੀ।
ਹਾਂਜੀ।
70 ਪੈਸੇ ਟਾਇਰ ਹੈ 16 ਦੇ।
ਠੀਕ ਹੈ ਜੀ।
PB 13 Sangrur ਦਾ ਨੰਬਰ ਹੈ, 3 ਸਪੀਡ ਹੈ।
3 ਸਪੀਡ ਹੈ।
Changer gear.
Changer gear.
ਹਾਂ, ਇੰਜਨ ਓਕੇ ਹੈਗਾ ਜੀ। ਹਾਂਜੀ ਹਾਂ, 2012 ਮਾਡਲ ਹੈ ਜੀ।
ਹਾਂਜੀ।
ਟਰਬੋ ਵਾਲਾ ਹੈਗਾ ਜੀ, ਟਰਬੋ 55 HP ਹੈ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਸਨਾਮ ਦੇ ਵਿੱਚ ਖੜੇ ਆ, ਬਾਈ ਰਾਮਾ ਸਿੰਘ ਨਾਲ ਆਪਣੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਭਰਾ?
ਹਾਂਜੀ ਹਾਂਜੀ, ਧੰਨਵਾਦ।
ਚੜ੍ਹਦੀ ਕਲਾ ਜੀ।
ਜਮਾਇਣ ਬਾਗੋ ਬਾਗ।
ਬਾਗੋ ਬਾਗ। ਮੈਨੂੰ ਆ 6 ਮਹੀਨੇ ਹੋ ਗਏ, ਪਹਿਲਾਂ ਵੀਡੀਓ ਪਾਈ ਸੀ ਤੁਹਾਡੀ।
ਹਾਂਜੀ ਹਾਂਜੀ ਹਾਂ।
ਹਜੇ ਤੱਕ ਵੀ ਕਮੈਂਟ ਆਈ ਜਾਂਦੇ ਆ ਵੀ ਬਾਬੇ ਦੀ ਵੀਡੀਓ ਦੁਬਾਰੇ ਦਿਖਾਓ।
ਆਪਣੇ ਟਰੈਕਟਰ ਨੂੰ ਨਿੰਦ ਨਹੀਂ ਸਕਦਾ ਕੋਈ।
ਨਿੰਦ ਨਹੀਂ ਸਕਦਾ ਜੀ।
ਗਰੰਟੀ ਹੈ, 40 ਸਾਲ ਹੋ ਗਏ ਕੰਮ ਕਰਦੇ ਨੂੰ।
40 ਸਾਲ ਹੋ ਗਏ।
ਹਾਂਜੀ ਹਾਂ।
ਠੀਕ ਹੈ।
ਨਿੰਦ ਨਹੀਂ ਸਕਦਾ ਹੈਗਾ।
ਹਾਂ।
ਅਗਲਾ ਚਾਹੇ 10 ਦਿਨ ਬਾਅਦ ਕੇ ਚਾਹੇ ਬਾਅਦ ਚ ਪੈਸੇ ਦੇ ਕੇ ਜਾਵੇ, ਨਾ ਕਾਗਜ਼ਾਂ ਵੱਲੋਂ ਕਹਿ ਸਕਦਾ ਕੋਈ।
ਨਾ ਕਾਗਜ਼ਾਂ ਵੱਲੋਂ ਕਹਿ ਸਕਦਾ।
ਮਤਲਬ ਹੀ ਨਹੀਂ ਜੀ, ਕਾਗਜ਼ਾਂ ਦਾ ਤਾਂ ਐਡਾ ਪੱਕਾ ਕੰਮ ਆ ਆਪਣਾ, ਆਪਾਂ ਗਲਤ ਕੰਮ ਹੀ ਨਹੀਂ ਕਰਨਾ ਹੈਗਾ।
ਲਓ ਵੀ ਮਿੱਤਰੋ, ਬਾਹਲੀ ਵੱਡੀ ਗਾਰੰਟੀ ਹੈ ਇਹ। ਤੇ ਬਾਈ ਕਹਿੰਦਾ 10 ਦਿਨ ਬਾਹੋ, ਬਾਹ ਕੇ ਤਸੱਲੀ ਕਰੋ, ਫੇਰ ਪੈਸਿਆਂ ਦੀ ਗੱਲ ਤੁਹਾਡੇ ਨਾਲ ਕਰਾਂਗੇ। ਇਹ ਗੱਲ ਸਹੀ ਹੈ?
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਤੇ ਲੋਕੇਸ਼ਨ ਕੀ ਪੈਂਦੀ ਹੈ ਆਪਣੀ?
ਸਨਾਮ ਜੀ, ਊਧਮ ਸਿੰਘ ਬੁੱਤ ਦੇ ਸਾਹਮਣੇ।
ਹਾਂਜੀ।
ਹਾਂ, ਨਵਾਂ ਬੱਸ ਸਟੈਂਡ ਬਣ ਰਿਹਾ, ਉਹਦੇ ਸਾਹਮਣੇ।
ਬੱਸ ਸਟੈਂਡ ਸਾਹਮਣੇ ਬੱਸ ਸਟੈਂਡ ਬਣ ਰਿਹਾ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਵਰਕਸ਼ਾਪ ਦਾ ਨਾਮ ਹੈ ਗੁਰੂ ਗੋਬਿੰਦ ਸਿੰਘ ਟਰੈਕਟਰ ਵਰਕਸ। ਤੇ ਇੱਥੇ ਆ ਕੇ ਬਾਈਆਂ ਤੋਂ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਹੁਣ ਤੁਹਾਡਾ ਟਾਈਮ ਨਹੀਂ ਬਾਹਲਾ ਵੇਸਟ ਕਰਾਉਂਦੇ, 855 ਟਮਾਟਰੀ ਤੋਂ ਸਟਾਰਟ ਕਰਦੇ ਆ। ਦੱਸਿਓ ਜੀ ਇਹਦੇ ਬਾਰੇ।
ਹਾਂਜੀ, 2014 ਮਾਡਲ ਹੈ ਜੀ, PB 13 Sangrur ਦਾ ਨੰਬਰ ਹੈ।
ਸੰਗਰੂਰ ਦਾ ਨੰਬਰ ਹੈ।
ਹਾਂਜੀ, ਚਾਰੇ ਟਾਇਰ ਨਵੇਂ ਨੇਗੇ ਜੀ।
ਚਾਰੇ ਚੌਕੜਾ ਟਾਇਰ ਰੁਪਿਆ ਪਏ ਨੇ।
ਹਾਂਜੀ ਹਾਂਜੀ, ਸੰਗਰੂਰ ਦਾ ਨੰਬਰ ਹੈ ਜੀ।
ਹਾਂਜੀ, ਤੇ ਇੰਜਨ ਗੇਅਰ ਦਾ ਜੀ ਰਾਮ ਸਿੰਘ?
ਬਿਲਕੁਲ ਓਕੇ ਹੈ ਜੀ, ਬਿਲਕੁਲ ਓਕੇ ਹੈ।
ਬਿਲਕੁਲ ਓਕੇ ਹੈ।
ਹਾਂਜੀ ਹਾਂਜੀ।
ਠੀਕ ਹੈ। ਘੋੜਾ ਬੰਪਰ ਲੱਗਿਆ ਹੋਇਆ ਮਿੱਤਰੋ ਮੂਹਰੇ, ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ ਹਾਂਜੀ।
ਸਾਰਾ ਟਰੈਕਟਰ ਰੀਜਨਲ ਹੈ, ਡਬਲ ਡਿਸਟ੍ਰੀਬਿਊਟਰ ਚ ਆ ਗਿਆ, ਟਰੈਕਟਰ ਚੰਗਾ ਹੈ। 2 ਸਪੀਡ ਹੀ ਹੈ ਤਾਂ ਹਨਾ?
ਹਾਂਜੀ, 2 ਸਪੀਡ ਜੀ।
2 ਸਪੀਡ ਹੈ, ਮੂਹਰਲੇ ਰੇਡੀਅਲ ਚੌੜੇ ਟਾਇਰ ਪਾਏ ਉਹਨੇ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ?
ਟਾਇਰ 80 90 ਪੈਸੇ ਹੈ ਜੀ।
ਟਾਇਰ 80 90 ਪੈਸੇ ਟਾਇਰ ਪਏ ਨੇ, ਜਮਾ ਦੁੱਧ ਵਰਗੇ ਮਗਰਿਆਟ ਪਏ ਨੇ ਬਾਈ। ਮਗਰਿਆਟ ਕਿਤੇ ਰਾਮ ਸਿੰਘ ਲੱਗੇ ਲੱਗੇ ਤਾਂ ਨਹੀਂ?
ਨਹੀਂ ਜੀ, ਨਹੀਂ ਨਹੀਂ ਜੀ।
ਠੀਕ ਹੈ।
ਹਾਂ, ਪੇਂਟ ਤਾਂ ਜ਼ਰੂਰ ਮਾੜਾ ਜਿਹਾ ਮਾਰੇਗਾ।
ਅੱਛਾ।
ਹਾਂਜੀ ਹਾਂਜੀ, ਓਰੀਜਨਲ ਮਰਗਾੜ ਨਹੀਂ ਜੀ।
ਠੀਕ ਹੈ। ਇਹ ਮਾਡਲ ਕਿੰਨੇ ਹੈ?
ਮਾਡਲ 2014 ਜੀ।
2014। 2014 ਮਾਡਲ ਦਾ ਰੇਟ ਕਿੰਨਾ ਹੈ?
ਇਹਦਾ ਜੀ ਰੇਟ ਤਾਂ 4,80,000, 4,60,000 ਦਾ ਦੇਵਾਂਗੇ।
ਪੂਰੇ ਦਾ?
ਹਾਂਜੀ ਹਾਂ।
ਲਓ ਵੀ ਮਿੱਤਰੋ, 4,60,000 ਦਾ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ।
PB 13 Sangrur number.
PB 13 Sangrur number ਹੈ। ਹਜੇ ਆਹ ਦੇਖ ਲਓ ਮਿੱਤਰੋ, ਰੇਸ ਜੀ ਵੀ ਨਹੀਂ ਹਜੇ ਖੁੱਲੀ। ਚੰਗਾ ਟਰੈਕਟਰ ਹੈ। ਮੂਹਰੇ ਫੇਰ 855 ਆ ਗਿਆ।
2012 ਜੀ।
2012 ਮਾਡਲ।
ਹਾਂਜੀ ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ, ਡਬਲ ਡਿਸਟ੍ਰੀਬਿਊਟਰ ਚ ਆ। ਦੱਸੀ ਬਾਈ ਰਾਮ ਸਿੰਘ ਇਹਦੇ ਬਾਰੇ।
ਹਾਂਜੀ, ਇਹਦੇ ਵੀ ਚਾਰੇ ਟਾਇਰ 80 ਪੈਸੇ ਹੈ ਜੀ।
ਠੀਕ ਹੈ ਜੀ।
ਹਾਂ, ਡਬਲ ਪੰਪ ਹੈ ਜੀ, ਪਾਵਰ ਸਟੀਅਰਿੰਗ ਹੈ, ਡਿਸਟ੍ਰੀਬਿਊਟਰ।
ਡਿਸਟ੍ਰੀਬਿਊਟਰ ਵਾਲਾ।
ਹਾਂਜੀ ਹਾਂਜੀ।
ਡਬਲ ਡਿਸਟ੍ਰੀਬਿਊਟਰ ਵਾਲਾ ਮਿੱਤਰੋ, ਟਰੈਕਟਰ ਚੈੱਕ ਕਰ ਸਕਦੇ ਹੋ।
ਜਿਹੜਾ ਇਹ ਰੰਗ ਪੇਂਟ ਦਾ ਕਿਵੇਂ ਆ?
ਓਰੀਜਨਲ ਹੈ ਜੀ, ਮਰਗਾੜਾਂ ਤੇ ਮਾੜੀ ਜੀ ਕਰਾਈ ਬੇਟਾ ਚੰਗਾ।
ਮਗਰਿਆਟਾਂ ਦੇ ਟੱਚਿੰਗ ਹੋਈ ਹੈ, ਬਾਕੀ ਸਾਰਾ ਰੀਜਨਲ ਹੈ।
ਹਾਂਜੀ।
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਇੰਜਨ ਗੇਅਰ ਦੀ ਕਿੰਨੀ ਕੁ ਤੜ ਹੈ?
ਬਿਲਕੁਲ ਗਾਰੰਟੀ ਹੈ ਜੀ।
ਫੁੱਲ?
ਹਾਂਜੀ, ਪੂਰੀ ਇੰਜਨ ਗੇਅਰ ਓਕੇ ਹੈਗਾ।
ਇੰਜਨ ਗੇਅਰ ਓਕੇ ਆ, ਬਿਲਕੁਲ ਗਾਰੰਟੀ ਹੈ।
ਹਾਂਜੀ ਹਾਂਜੀ।
ਤੇ ਮਾਡਲ ਕਿੰਨੇ ਰਹੂ ਇਹ?
ਹਾਂਜੀ, ਮਾਡਲ 2012 ਜੀ।
ਹਾਂਜੀ, ਰੇਟ?
3,70,000 ਰੁਪਿਆ।
ਦੇਣਾ ਰਾਮ ਸਿੰਘ?
65,000 ਦਾ।
3,65,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ। ਮੂਹਰੇ ਆ ਗਿਆ 60 ਫਾਰਮ।
ਇਹ 2000 ਹਾਂਜੀ।
ਦੱਸੀ ਰਾਮ ਸਿੰਘ ਇਹਦੇ ਬਾਰੇ ਦੱਸੀ।
ਇਹ 2000 ਮਾਡਲ ਹੈ ਜੀ।
ਹਾਂਜੀ।
ਹਾਂਜੀ, 1.5 ਲੱਖ ਰੁਪਏ ਦਾ ਜੀ।
ਡੂਢ ਦੇ?
ਹਾਂਜੀ, ਇਹ ਵੀ PB 13 ਹੀ ਹੈ।
PB 13?
ਹਾਂਜੀ ਹਾਂਜੀ।
ਮੈਨੂੰ ਆ PB 13 ਨਾਲ ਅੱਛਾ, PB 13 ਨਾਲ ਜ਼ਿਆਦਾ ਲਗਾ ਲੱਗਦਾ ਹੈ।
ਇਹ 12 ਮਾਡਲ ਵੀ PB 13 ਹੈ। ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ ਟਾਇਰ ਕਿੰਨੇ ਕੁ ਹੋਣੇ ਇਹਦੇ?
ਇਹਦੇ ਟਾਇਰ ਪਿਛਲੇ ਅੱਧੇ ਆ ਜੀ, ਅਗਲੇ 40 ਕੁ ਪਏ। ਇੰਜਨ ਗੇਅਰ ਦਾ ਓਕੇ ਹੈਗਾ।
ਇੰਜਨ ਗੇਅਰ ਦਾ ਓਕੇ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਰੰਗ ਪੇਂਟ ਦਾ ਤਾਂ ਸਾਰਾ
ਰੀਜਨਲ ਹੈ ਜੀ, ਮਰਗਾੜ ਵੀ ਰੀਜਨਲ ਨੇ ਇਹਦੇ ਜਿੰਨੇ ਕਹੇ।
ਠੀਕ ਹੈ। ਤੂੰ ਮੈਨੂੰ ਇੱਕੋ ਹੀ ਨਿਮੇੜ ਰਾਮ ਸਿੰਘ।
ਇਹਦਾ 1.5 ਲੱਖ ਰੁਪਏ ਹੈ ਜੀ।
1.5 ਲੱਖ ਰੁਪਏ ਦਾ ਤੂੰ ਪੂਰੇ 1.5 ਲੱਖ।
ਪੂਰਾ ਲੈਣਾ ਹੈ ਜੀ।
ਮਾੜਾ ਮੋਟਾ ਘਟਦਾ ਵੱਧਦਾ ਨਹੀਂ ਯਾਰ?
1000 2000 ਰੁਪਏ ਘੱਟ ਕਰ ਦਾਂਗੇ ਬਾਈ।
ਜਿਹੜਾ 1000 2000 ਰੁਪਏ ਦਾ ਮਾੜਾ ਮੋਟਾ ਮਾਨਤਾਨ ਹੋ ਜਾਊਗਾ। ਮੂਹਰੇ ਆ ਗਿਆ ਸੋਨਾਲੀਕਾ 750। ਦੱਸੀ ਬਾਈ ਇਹਦੇ ਬਾਰੇ।
ਇਹ 2017 ਮਾਡਲ ਹੈ ਜੀ।
ਹਾਂਜੀ।
70 ਰੁਪਏ ਟਾਇਰ ਹੈ 16 ਦੇ।
ਠੀਕ ਹੈ ਜੀ।
PB 13 Sangrur ਦਾ ਨੰਬਰ ਹੈ।
ਠੀਕ ਹੈ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਹਾਂਜੀ।
ਪਾਰਟੀ ਦਾ ਟਰੈਕਟਰ ਹੈ ਜੀ।
ਤੇ ਡਬਲ ਡਿਸਟ੍ਰੀਬਿਊਟਰ ਚ ਆ ਗਿਆ।
ਡਬਲ ਡਿਸਟ੍ਰੀਬਿਊਟਰ।
ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੈ?
70 ਰੁਪਏ ਟਾਇਰ ਹੈ 16 ਦੇ।
ਤੇ ਰੰਗ ਪੇਂਟ ਦਾ ਕਿੰਨਾ ਕਰੇ?
ਰੀਜਨਲ ਹੈ ਜੀ, ਕੋਈ ਇਹਦੇ ਰੰਗ ਰੁੰਗ ਨਹੀਂ ਵੱਜਿਆ ਹੈਗਾ।
ਕੋਈ ਨਹੀਂ ਵੱਜਿਆ?
ਨਾ ਜੀ ਨਾ।
ਠੀਕ ਹੈ, ਕੋਈ ਰੰਗ ਨਹੀਂ ਵੱਜਿਆ ਮਿੱਤਰੋ, ਰੇਨ ਵਾਲਾ ਟਰੈਕਟਰ ਸਾਰਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮਾਡਲ ਤੇ ਰੇਟ ਕਿੰਨਾ ਰਹੂ?
ਇਹਦਾ ਰੇਟ ਮਾਡਲ ਹੈਗਾ ਜੀ 17।
ਠੀਕ ਹੈ ਜੀ।
ਰੇਟ ਇਹਦਾ 4.25 ਲੱਖ ਰੁਪਏ ਜੀ।
ਦੇਣਾ ਕਿੰਨੇ ਦਾ?
4,20,000 ਦਾ, 19 ਦਾ ਦੇ ਦਾਂਗੇ। 20 ਤਾਂ 20 ਮਾੜਾ ਹੁੰਦਾ ਹੈਗਾ।
20 ਮਾੜਾ ਹੁੰਦਾ।
19 ਦਾ ਦੇ ਦਾਂਗੇ।
ਉਹ ਰਾਮ ਸਿੰਘ 1000 ਹੋਰ ਘਟਾ ਦੇ ਯਾਰ।
ਕੋਈ ਨਹੀਂ ਜੀ, ਜਿੰਨਾ ਮਰਜ਼ੀ ਕਰ ਲਓ, 15 ਦਾ ਕਰ ਲਓ, ਹੋਰ ਬੋਲੋ।
ਲਓ 4.15 ਦਾ ਮਿੱਤਰੋ ਬਣ ਜੂ, ਸਿੱਧੇ ਡਿਸਕਾਊਂਟ ਹੋ ਗਿਆ, 4,15,000 ਦਾ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ। ਇੱਕ ਆ ਗਿਆ ਬਾਈ 6049, ਇਹ ਲਿਆ ਕੇ ਖੜਾਇਆ ਜੇ ਹੁਣ ਰਾਮ ਸਿੰਘ ਨੇ, ਖੁਦ ਚਲਾ ਕੇ ਲਿਆਇਆ ਕਿਵੇਂ ਆ?
ਹਾਂਜੀ ਹਾਂ, ਬਿਲਕੁਲ ਓਕੇ ਹੈ।
ਓਕੇ ਆ ਇੰਜਨ ਗੇਅਰ ਦਾ?
ਹਾਂਜੀ ਹਾਂਜੀ।
ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਤੇ ਟਾਇਰ ਤਾਂ ਜੀ ਚਾਰੇ ਨਵੇਂ ਨੇ।
ਚਾਰੇ ਟਾਇਰ ਨਵੇਂ ਨੇ।
PB 13 ਹੀ ਇਹ ਹੈ।
PB 13 ਇਹ ਹੈ।
ਹਾਂਜੀ, 3 ਸਪੀਡ ਹੈ।
3 ਸਪੀਡ ਹੈ।
Changer gear.
Changer gear.
ਹਾਂ, ਇੰਜਨ ਓਕੇ ਹੈਗਾ ਜੀ।
ਇੰਜਨ ਓਕੇ ਹੈ।
ਹਾਂ, ਰੀਜਨਲ ਹੈ ਜੀ, ਫਸਟ ਪਾਰਟੀ ਹੈ।
ਰੇਨ ਵਾਲਾ ਬਾਈ, ਫਸਟ ਪਾਰਟੀ ਦਾ ਹੈ। ਤੇ ਸਾਤਰੀ ਤਾਂ ਚੇਂਜ ਕਰ ਦੇਗਾ?
ਹਾਂ, ਕੱਪੜਾ ਲਾ ਕੇ ਦੇਵਾਂਗੇ।
ਕੱਪੜਾ ਲਾ ਕੇ ਦੇਣਗੇ ਸਾਤਰੀ।
2014 ਮਾਡਲ ਆ।
2014 ਮਾਡਲ ਦਾ ਜਿੱਦਾਂ ਖੜਾ ਆਪਣਾ ਆਈਂ, ਕਿੰਨੇ ਦਾ ਬਣੂ ਇਹ?
3,40,000 ਦਾ ਜੀ।
340 ਦਾ?
ਹਾਂਜੀ ਹਾਂਜੀ।
ਐਦਾਂ ਹੀ?
ਹਾਂਜੀ ਹਾਂ, ਕੱਪੜਾ ਕੁੱਪੜਾ ਲਾ ਕੇ ਦੇਵਾਂਗੇ।
ਕੱਪੜਾ ਲਾ ਕੇ ਦੇਵੋਗੇ, ਜਿਵੇਂ ਆ ਲਾਈਟ ਜੀ ਫੁੱਟੀ ਪਈ ਆ।
ਹਾਂ, ਧੋ ਕੇ ਇਹਦਾ ਲਾ ਕੇ ਦੇਵਾਂਗੇ, ਲਾਈਟ ਲੂਟ ਆ, ਬੰਪਰ ਦੇ ਰੰਗ ਰੁੰਗ ਮਾਰ ਕੇ ਦੇਵਾਂਗੇ।
ਠੀਕ ਹੈ, ਰੰਗ ਰੁੰਗ ਜਾ।
ਹਾਂਜੀ ਹਾਂ।
ਠੀਕ ਹੈ।
ਮੌਕੇ ਤੇ 5-4000 ਦਾ ਹੋਰ ਮਾਨਤਾਨ ਕਰ ਦੇ।
5-4000 ਦਾ ਹੋਰ ਮਾਨਤਾਨ ਹੋ ਜੂ ਬਾਈ। ਟਰੈਕਟਰ ਖੁਦ ਲੈ ਕੇ ਆਉਂਦਾ ਹੁੰਦਾ ਰਾਮ ਸਿੰਘ। ਆਹ ਦੇਖੋ, ਰੇਸ ਵੀ ਨਹੀਂ ਸੇੜਦਾ ਰਾਹ ਚ।
ਚੇਂਜਰ ਗੇਅਰ ਹੈ ਜੀ।
ਚੇਂਜਰ ਗੇਅਰ ਹੈ, ਰੇਸ ਵੀ ਨਹੀਂ ਸੇੜਦਾ।
ਹਾਂਜੀ।
ਚਾਹੇ 17 ਘੰਟੇ ਚ ਆਵੇ ਟਰੈਕਟਰ।
ਹਾਂਜੀ ਹਾਂ।
ਠੀਕ ਹੈ। ਆਹ ਨੰਬਰ ਵੀ ਦਿਖਾ ਦਿੰਨੇ ਆ ਬਾਈ। ਤੇ ਮੂਹਰੇ ਆ ਗਿਆ 3730।
ਹਾਂਜੀ।
ਨਿਊ ਹਾਲੈਂਡ, ਦੱਸਿਓ ਜੀ, ਪਲੱਸ ਵਾਲਾ ਹੈ।
ਹਾਂਜੀ ਹਾਂ, 2012 ਮਾਡਲ ਹੈ ਜੀ।
ਹਾਂਜੀ।
ਟਰਬੋ ਵਾਲਾ ਹੈਗਾ ਜੀ, ਟਰਬੋ 55 HP ਹੈ।
ਟਰਬੋ ਵਾਲਾ ਜੀ?
ਹਾਂਜੀ, 55 HP ਹੈ।
55 HP ਹੈ ਟਰਬੋ ਵਾਲਾ ਮਿੱਤਰੋ ਇਹ।
ਹਾਂਜੀ, ਇਹ
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ।
ਚਾਰੇ ਟਾਇਰ ਨਵੇਂ ਨੇ ਇਹਦੇ ਵੀ।
ਚਾਰੇ ਟਾਇਰ ਚੌਕੜਾ ਰੁਪਿਆ।
PB 13 ਹੀ ਇਹਦਾ ਹੈ।
PB 13 ਹੀ ਇਹ ਹੈ।
ਹਾਂਜੀ ਹਾਂ।
ਠੀਕ ਹੈ। ਕੰਪਨੀ ਜਿਹੜਾ ਵੇਟ ਵੂਟ ਦਿੰਦੀ ਆ ਬਾਈ ਉਹ ਲੱਗਿਆ ਹੋਇਆ, ਹੈਵੀ ਮੂਰੇ ਬੰਪਰ ਲੱਗਿਆ ਹੋਇਆ। ਟਰੈਕਟਰ ਚੈੱਕ ਕਰ ਸਕਦੇ ਹੋ। ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਹੈ?
ਓਕੇ ਹੈ ਜੀ ਜਮਾ। 3 ਸਪੀਡ ਹੈ ਜੀ, ਡਿਸਟ੍ਰੀਬਿਊਟਰ ਵਾਲਾ ਹੈ।
ਓਕੇ ਆ? ਡਿਸਟ੍ਰੀਬਿਊਟਰ ਵਾਲਾ 3 ਸਪੀਡ ਆ ਗਿਆ।
ਹਾਂਜੀ ਹਾਂਜੀ।
ਤੇ ਮਾਡਲ ਤੇ ਰੇਟ ਕਿੰਨਾ ਰਹੂ?
ਮਾਡਲ 2012 ਜੀ।
ਰੇਟ?
ਰੇਟ ਇਹਦਾ 4,70,000 ਹੈ ਜੀ।
ਦੇਣਾ ਕਿੰਨੇ ਦਾ ਹੈ?
65,000 ਦਾ ਦੇ ਦਾਂਗੇ।
4 ਲੱਖ?
ਹਾਂਜੀ।
4,65,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। 3 ਸਪੀਡ ਦੇ ਵਿੱਚ ਹੈ, ਯੂਜੀ ਗੇਅਰ ਵਾਲਾ ਆ ਗਿਆ। ਟਰੈਕਟਰ ਚੈੱਕ ਕਰ ਸਕਦੇ ਹੋ, ਅਲੱਗ ਤੋਂ ਕਲੱਚ ਵਾਲਾ।
PB 13 ਹੀ ਨੰਬਰ ਹੈ।
PB 13 ਹੀ ਨੰਬਰ ਹੈ। ਇਸ ਤੋਂ ਇਲਾਵਾ ਰਾਮ ਸਿੰਘ ਹੋਰ ਕਿੰਨੇ ਕੁ ਹੁੰਦੇ ਆ?
ਟਰੈਕਟਰ ਤਾਂ ਜੀ ਹੋਰ ਬਹੁਤ ਹੁੰਦੇ ਆ ਜੀ, ਗੱਲ ਕਰੋ ਵੇ ਨਾਲ ਦੀ ਨਾਲ ਤਿਆਰ ਕਰਨੇ ਪੈਂਦੇ ਹੈਗੇ, ਹਾਲੇ ਤਿਆਰ ਨਹੀਂ ਹੈਗੇ।
ਠੀਕ ਹੈ।
ਟਰੈਕਟਰ ਉਧਰ ਬਾਗਲ 'ਚ ਖੜੇ ਨੇਗੇ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂ।
ਤੇ ਲੋਕੇਸ਼ਨ ਦੱਸਿਓ ਕਿਰਾ।
ਲੋਕੇਸ਼ਨ ਜੀ ਆਪਣਾ ਊਧਮ ਸਿੰਘ ਦੇ ਬੁੱਤ ਦੇ ਸਾਹਮਣੇ।
ਠੀਕ ਹੈ ਜੀ।
ਪਟਿਆਲਾ ਰੋਡ ਸੁਨਾਮ ਵੱਜਦਾ ਹੈਗਾ।
ਠੀਕ ਹੈ ਜੀ, ਪਟਿਆਲਾ ਸੁਨਾਮ ਰੋਡ ਪੁਲ ਦੇ ਨਾਲ ਹੀ ਆ, ਹਨਾ?
ਸਾਹਮਣੇ ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ ਮੋਬਾਈਲ ਨੰਬਰ ਕਿੰਨਾ ਜੀ?
9417030713, 9417030713।
ਬਹੁਤ ਬਹੁਤ ਧੰਨਵਾਦ ਰਾਮ ਸਿੰਘ ਜੀ ਜਾਣਕਾਰੀ ਦੇਣ ਲਈ।
ਹਾਂਜੀ, ਹਾਂਜੀ, ਧੰਨਵਾਦ। ਹਾਂਜੀ।
ਤੇ ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।